ਉਹਨਾਂ ਦਾ ਤਾਂ ਪੱਕਾ ਇਹ ਵੀ ਨਹੀਂ ਪਤਾ ਵੀ ਉਹਨਾਂ ਨੇ ਸਾਡੇ ਨਾਲ ਜਾਣਾ ਵੀ ਆ ਕਿ ਨਹੀਂ ਜਾਣਾ।
ਰਮਨ, ਬਾਕੀ ਦੇ ਕੰਮ ਹੋਏ ਆ ਸਾਰੇ ਵਧੀਆ, ਤੇ ਜੇ ਕਿਤੇ ਹੁਣ ਕੰਮ ਠਾਕੇ ਵਾਲਾ ਹੋਇਆ ਨਾ ਤੇ ਫੇਰ ਵੇਖ ਲਈ।
ਤੁਹਾਨੂੰ ਤਾਂ ਮੈਂ ਹੀ ਗਲਤ ਲੱਗਦੀ ਰਹਿੰਦੀ ਆ, ਬਾਰ-ਬਾਰ ਉਹੋ ਹੀ ਗੱਲ, ਉਹੋ ਹੀ ਗੱਲ। ਰੁਪਿੰਦਰ, ਪਿਓ ਤੇਰਾ ਤੇ ਨਾ ਉਦਣ ਹੀ ਬੜੇ ਗੁੱਸੇ ਵਿੱਚ ਸੀ ਜਿੱਦਣ ਮੈਂ ਨਾ ਸੋਨਾ ਇਹਨਾਂ ਕੋਲ ਲੈ ਕੇ ਗਈ ਹਾਂ।
ਹਾਂਜੀ, ਇਹਨਾਂ ਨੇ ਵੀ ਸਵਾ ਲਏ।
ਤੇ ਜੇ ਸਵਾਣੇ ਆ ਤੇ ਲਿਆ ਮੈਨੂੰ ਵਿਖਾ ਹਾਂ।
ਓਹੋ, ਮੈਨੂੰ ਤੇ ਚੇਤਾ ਭੁੱਲ ਗਿਆ। ਮੈਨੂੰ ਲੱਗਦਾ ਇਹਨਾਂ ਨੇ ਨਹੀਂ ਲਿਆਂਦੇ ਹੈਗੇ।
ਡੈਡੀ, ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ ਹੋਈ ਹੈਗੀ।
ਉਹ ਜੋਬਨ, ਤੂੰ ਚੁੱਪ ਰਹਿ ਯਾਰ।
ਮੈਂ ਤੁਹਾਨੂੰ ਕਹਿਣ ਡਿਆ ਵੀ ਕੋਈ ਗੱਲ ਨੀ, ਤੁਸੀਂ ਮੰਮੀ ਨੂੰ
ਤੂੰ ਯਾਰ ਚੁੱਪ ਰਹਿ।
ਡੈਡੀ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ, ਬਸ ਮੰਮੀ ਨੂੰ ਨਾ ਕੁਝ ਵੀ ਕਹੋ।
ਉਹ ਜੋਬਨ, ਤੂੰ ਚੁੱਪ ਰਹਿ ਯਾਰ। ਰਮਨ, ਇੱਧਰ ਆ। ਰਮਨ, ਤੂੰ ਲੱਗੀ ਆ ਨਾ ਠਾਕੇ ਵਾਲਾ ਕੰਮ ਕਰਨ। ਜੇ ਮੇਰੇ ਬੱਚਿਆਂ ਨੇ ਨਹੀਂ ਜਾਣਾ ਵਿਆਹ ਤੇ ਮੈਂ ਵੀ ਨਹੀਂ ਜਾਣਾ, ਮੇਰੀ ਗੱਲ ਸੁਣ ਲਾ।
ਡੈਡੀ ਜੀ, ਮੇਰੀ ਸੁਣੋ ਗੱਲ, ਮੇਰਾ ਵਿਆਹ ਆ, ਮੇਰੀ ਮਰਜ਼ੀ ਮੈਂ ਇਹਨਾਂ ਨੂੰ ਖੜਨਾ ਵਾ ਨਾਲ ਕਿ ਨਹੀਂ ਖੜਨਾ। ਅਬਲ ਤੇ ਮੈਂ ਇਹਨਾਂ ਨੂੰ ਖੜਨਾ ਨਹੀਂ ਦੋ ਜਾਣਿਆਂ ਨਾਲ।
ਮੇਰੀ ਸੁਣੋ ਗੱਲ, ਇਹਨਾਂ ਨੂੰ ਮੈਂ ਮਨਾ ਕੀਤਾ ਵਾ, ਇਹਨਾਂ ਦੀ ਮਰਜ਼ੀ ਆ ਵੀ ਇਹਨਾਂ ਨੇ ਵਿਆਹ ਜਾਣਾ ਕਿ ਨਹੀਂ ਜਾਣਾ।
ਰਮਨ, ਜੇ ਤੂੰ ਚਾਹੁੰਦੀ ਆ ਨਾ ਵੀ ਮੇਰੇ ਰਿਸ਼ਤੇਦਾਰਾਂ 'ਚ ਮੇਰਾ ਜਲੂਸ ਨਾ ਨਿਕਲੇ, ਤੇ ਫਿਰ ਇਹਨਾਂ ਦੋਵਾਂ ਜੀਆਂ ਨੂੰ ਕਹਿ ਦੇ।